ਸਤਿ ਸ੍ਰੀ ਅਕਾਲ ਦੋਸਤੋ, ਨਮਸਤੇ, ਆਦਾਬ। ਅੱਜ ਆਪਾਂ ਰਿਐਕਸ਼ਨ ਵੀਡੀਓ ਕਰਨੀ ਹੈ, ਇਹ ਕਰਨੀ ਹੈ ਸਿਕੰਦਰ ਸ਼ੇਖ ਤੇ ਰੋਸ਼ਨ ਪਹਿਲਵਾਨ ਤੇ। ਤੇਰਾਂ ਸਤੰਬਰ ਨੂੰ ਪਠਾਨਕੋਟ ਸਾਈਡ ਇੱਕ ਬਹੁਤ ਹੀ ਵਧੀਆ ਛਿੰਝ ਮੇਲਾ ਸੀਗਾ। ਉੱਥੇ ਕੁਸ਼ਤੀ ਦੰਗਲ ਦੇ ਵਿੱਚ ਕੁਸ਼ਤੀ ਹੁੰਦੀ ਹੈ ਸਿਕੰਦਰ ਸ਼ੇਖ ਦੀ ਇਸ ਸੀਜ਼ਨ ਦੀ ਦੂਸਰੀ ਕੁਸ਼ਤੀ। ਪਹਿਲੀ ਕੁਸ਼ਤੀ ਉਹਨਾਂ ਦੀ ਗਿਆਰਾਂ ਸਤੰਬਰ ਨੂੰ ਆਪਣਾ ਹਰਿਆਣਾ ਦੇ ਪਹਿਲਵਾਨ ਵਿਕਰਾਂਤ ਨਾਲ ਸੀ, ਜਿਸ ਨੂੰ ਉਹਨਾਂ ਨੇ ਬੜੀ ਆਸਾਨੀ ਦੇ ਨਾਲ ਜਿੱਤ ਲਿਆ ਸੀਗਾ। ਤੇ ਉਸ ਤੋਂ ਬਾਅਦ ਇਹਨਾਂ ਦੀ ਰੋਸ਼ਨ ਨਾਲ ਹੁੰਦੀ ਕੁਸ਼ਤੀ। ਅਜੇ ਵੀ ਇਹ ਟਾਈਗਰ ਜਿਹੜਾ ਹੈ, ਮਤਲਬ ਸਿਕੰਦਰ ਸ਼ੇਖ ਕੁਛ ਦਬ ਕੇ ਖੇਡਿਆ ਸ਼ੁਰੂਆਤ ਦੇ ਦਸ ਮਿੰਟ ਪਹਿਲੇ ਔਰ ਹਲਕਾ ਖੇਡਿਆ ਔਰ ਰੋਸ਼ਨ ਇਹਦੇ ਤੇ ਹੈਵੀ ਰਿਹਾ ਔਰ ਰੋਸ਼ਨ ਨੂੰ ਬੜਾ ਮੌਕਾ ਮਿਲਿਆ ਇਹਨੂੰ ਦਬਾਉਣ ਦਾ, ਇਹਨੂੰ ਥੱਲੇ ਲੈਣ ਦਾ ਔਰ ਇਹਦੇ ਤੇ ਬੜਤ ਬਣਾਉਣ ਦਾ ਔਰ ਮੱਲ ਨੂੰ ਇਹਦੇ ਉੱਤੇ ਗੋਡਾ ਗਰਦਨ ਤੇ ਧਰਨ ਦਾ ਵੀ ਮੌਕਾ ਮਿਲਿਆ, ਪਰ ਉਹ ਬਣਾ ਨਹੀਂ ਪਾਇਆ, ਮੌਕਿਆਂ ਦਾ ਫਾਇਦਾ ਨਹੀਂ ਚੁੱਕ ਪਾਇਆ। ਰੋਸ਼ਨ ਬਹੁਤ ਹੀ ਉੱਚੇ ਲੰਮੇ ਕੱਦ ਕਾਠੀ ਦਾ ਮਾਲਕ ਹੈ। ਦੇਖੋ ਤੁਸੀਂ, ਛੇ ਫੁੱਟ ਤੋਂ ਪਲੱਸ, ਛੇ ਫੁੱਟ ਦੋ ਜਾਂ ਤਿੰਨ ਇੰਚ ਦਾ ਪਹਿਲਵਾਨ ਔਰ ਬਹੁਤ ਹੀ ਉੱਚਾ ਲੰਮਾ ਵਧੀਆ ਸਵਾ ਡੇਢ ਕੁਇੰਟਲ ਵਜਨ ਵਾਲਾ ਪਹਿਲਵਾਨ ਔਰ ਵਧੀਆ ਲੜਿਆ, ਸਾਰਾ ਕੁਝ ਹੋਇਆ, ਪਰ ਐਂਡ ਉਹੀ ਹੋਇਆ ਜਿਹੜਾ ਹੁੰਦਾ। ਸਿਕੰਦਰ ਸ਼ੇਖ ਨੇ ਇਹਨੂੰ ਥੱਲੇ ਲੈ ਲਿਆ ਔਰ ਇਹ ਪਹਿਲਵਾਨ ਵੀਹ ਮਿੰਟਾਂ ਦੇ ਵਿੱਚ ਇੰਨਾ ਕਿ ਇਹਦਾ ਰੋਸ਼ਨ ਦਾ ਸਾਹ ਫੁੱਲਿਆ, ਇੰਨਾ ਕੁ ਫੁੱਲ ਗਿਆ ਕਿ ਜਾਨ ਛਡਾਉਂਦਾ ਦਿਖਿਆ, ਪਸੀਨੋ ਪਸੀਨੀ ਬੁਰਾ ਹਾਲ, ਪਾਣੀ ਮੰਗਦਾ ਦਿਖਿਆ ਔਰ ਇੰਝ ਲੱਗੇ ਵੀ ਪਤਾ ਨਹੀਂ ਕਦੋਂ ਇਹਨੇ ਢਹਿ ਢੇਰੀ ਹੋ ਜਾਣਾ। ਸੋ ਐਡੀ ਵੱਡੀ ਲਾਸ਼, ਐਡੀ ਲੋਥ ਚੱਕਣ ਦਾ ਸਰੀਰ ਦੇ ਵਿੱਚ ਕੋਈ ਫਾਇਦਾ ਨਹੀਂ। ਸਾਢੇ ਪੰਜ ਫੁੱਟ ਦਾ ਬੰਦਾ ਜਦੋਂ ਆਰਾਮ ਨਾਲ ਚੱਕ ਚੱਕ ਕੇ ਪਟਕੇ ਮਾਰੇ। ਸੋ ਇੰਨਾ ਵਧੀਆ ਰੋਸ਼ਨ ਦਾ ਕੱਦ ਕਾਠ ਹੈ, ਪਰ ਇਹ ਸਿਕੰਦਰ ਦਾ ਮੁਕਾਬਲਾ ਸਾਹਮਣਾ ਕਿਉਂ ਨਹੀਂ ਕਰ ਪਾਉਂਦੇ? ਸਿਕੰਦਰ ਤਾਂ ਅਜੇ ਵਿਚਾਰਾ ਚੋਟਿਲ ਸੀਗਾ, ਚੋਟਿਲ ਹੋ ਕੇ ਆਇਆ ਔਰ ਬਾਹਲਾ ਵਧੀਆ ਅਜੇ ਨਹੀਂ ਖੇਡ ਪਾ ਰਿਹਾ ਔਰ ਇਹ ਮੰਨ ਲਓ ਦਾ ਸਾਹਮਣਾ ਨਹੀਂ ਕਰ ਪਾ ਰਹੇ ਤਾਂ ਇਹਨਾਂ ਨੇ ਹੋਰ ਕੀ ਕਰਨਾ? ਇਹਨਾਂ ਨੇ ਖਾਲੀ ਖੁਰਾਕਾਂ ਖਾ ਕੇ, ਬਦਾਮ ਖਾ ਖਾ, ਦੁੱਧ ਪੀ ਪੀ ਕੇ ਘਰਦਿਆਂ ਦਾ ਖਰਚਾ ਹੀ ਕਰਤਾ। ਇਹ ਆਮ ਕੁਸ਼ਤੀਆਂ ਲੜਨ ਵਾਲੇ ਮੱਲਾਂ ਚੋਂ ਹੀ ਨੇ। ਇਹਨਾਂ ਦੀ ਪੰਜਾਬ ਦੇ ਜਿੰਨੇ ਭਲਵਾਨ ਨੇ ਉਹਨੇ ਕਈ ਵਾਰੀ ਗੁੱਡਨੀਆਂ ਸਾਰਿਆਂ ਦੀਆਂ ਲਵਾਈਆਂ ਹੋਈਆਂ ਨੇ, ਪਰ ਦੇਖਿਆ ਜਾਏ ਤਾਂ ਬੇਸ਼ੱਕ ਉਹਨੇ jassa patti ਨੂੰ ਵੀ ਇੱਕ ਕੁਸ਼ਤੀ ਵਿੱਚ ਹਰਾ ਲਿਆ ਸੀ, ਉਹ ਕੋਈ ਨਾ ਕੋਈ ਦਿਨ ਹੁੰਦਾ, ਪਰ ਜੱਸੇ ਦੇ ਨਾਲ ਇਹਦੀਆਂ ਤਿੰਨ ਕੁਸ਼ਤੀਆਂ ਹੋਈਆਂ ਪਹਿਲਾਂ, ਦੋ ਤਿੰਨ ਹੋਈਆਂ, ਉਹ ਬਰਾਬਰ ਛੁੱਟੀਆਂ, ਪਰ ਜੱਸੇ ਨੇ ਇਹਨੂੰ ਗੋਡਾ ਇੰਨਾ ਕੁ ਫੇਰਿਆ ਸੀਗਾ ਕਿ ਰਾਤ ਨੂੰ ਇਹ ਯਾਦ ਕਰਦਾ ਹੋਊਗਾ, ਵਾਕਈ ਆਪਣੀ ਇਹਦੇ ਕੰਨ ਭੂਆ ਭੂਆ ਕਰਦੇ ਹੋਣਗੇ, ਜਿਸ ਤਰ੍ਹਾਂ ਸਿਕੰਦਰ ਸ਼ੇਖ ਦੇ ਇਹਦੀ ਧੌਣ 'ਤੇ ਇਹਨੇ ਗੋਡਾ ਜਿਹੜਾ ਰੱਖਦਾ ਹੁੰਦਾ ਰੱਖਿਆ। ਸੋ ਇਹਨੇ jassa patti ਨੇ ਪਹਿਲੀਆਂ ਦੋ ਕੁਸ਼ਤੀਆਂ ਦੇ ਵਿੱਚ ਸਿਕੰਦਰ ਸ਼ੇਖ ਨੂੰ ਚੰਗਾ ਮਸਲਿਆ ਸੀਗਾ ਤੇ ਸਿਕੰਦਰ ਸ਼ੇਖ ਇੱਕ ਉਹ ਬੰਦਾ ਹੈ, ਉਹ ਇਨਸਾਨ ਹੈ, ਉਹ ਪਹਿਲਵਾਨ ਹੈ ਜਿਹੜਾ ਕਦੀ ਹਾਰ ਨਹੀਂ ਮੰਨਦਾ ਔਰ ਹੋਰ ਤਾਕਤਵਰ ਹੋ ਕੇ ਉੱਭਰਦਾ। ਸੋ ਜਦੋਂ ਉਹਦਾ ਦਾਅ ਚੱਲਿਆ ਤਾਂ ਉਹਨੇ ਜੱਸੇ ਪੱਟੀ ਨੂੰ ਜਿਉਂ ਲੱਕ ਤੋਂ ਚੱਕਿਆ ਤਾਂ ਉਹਨੇ ਜੱਫਾ ਹੀ ਨਹੀਂ ਛੱਡਿਆ। ਉਸ ਦਿਨ ਜੱਸੇ ਦੀ ਹਾਰ ਹੋ ਗਈ ਇਹ ਦਾਅ ਹੁੰਦਾ ਭਲਵਾਨ ਦਾ, ਜੇ ਚੰਗੀ ਤਰ੍ਹਾਂ ਆ ਜਾਏ ਦਾਅ ਥੱਲੇ ਤਾਂ ਚੰਗੇ ਚੰਗੇ ਮੱਲ ਵੀ ਡਿੱਗ ਜਾਂਦੇ ਨੇ। ਪਰ ਜੱਸੇ ਦੀ ਕੁਸ਼ਤੀ ਦੇਖਣ ਵਾਲੀ ਹੁੰਦੀ ਹੈ। ਜੇ ਸਿਕੰਦਰ ਨਾਲ ਜੇ ਤੁਸੀਂ ਕੁਸ਼ਤੀਆਂ ਦੇਖਿਓ, ਮਜ਼ਾ ਆਊਗਾ। ਜੱਸੇ ਦਾ ਗੋਡਾ ਜਦੋਂ ਟਿਕਦਾ ਧੌਣਾ ਤੇ ਫਿਰ ਕਿਵੇਂ ਚੰਗਿਆੜੇ ਨਿਕਲਦੇ ਆ। ਤੇ ਆਹ ਜਿਹੜੇ ਬਾਕੀ ਮੱਲ ਨੇ ਇਹ ਕੀ ਕਰਦੇ ਨੇ? ਹਾਂ, ਬੇਸ਼ੱਕ ਲੜਾਕਾ ਜਿਵੇਂ ਦਾ ਵੀ ਹੈ pritpal, ਫੌਲ ਖੇਡਦਾ ਜਾਂ ਧੱਕਾ ਵੀ ਕਰਦਾ, ਤਾਂ ਉਹ ਓਵਰਵੇਟ ਦਾ, ਵਜਨ ਦਾ ਔਰ ਆਪਣੀ ਤਾਕਤ ਦਾ ਵੀ ਫਾਇਦਾ ਚੁੱਕ ਜਾਂਦਾ ਕਿਤੇ ਨਾ ਕਿਤੇ। ਉਹਨੇ sikander shaikh 'ਤੇ ਵੀ ਦਬਾਅ ਬਣਾਇਆ ਸੀ, ਪ੍ਰੈਸ਼ਰ ਬਣਾਇਆ ਸੀ। ਸੋ ਦੇਖਿਆ ਜਾਏ ਤਾਂ ਇੱਕ ਹੁੰਦੀ ਹੈ ਕਲਾਸੀਕਲ ਕੁਸ਼ਤੀ ਵੀ, ਜਿਹਦੇ ਵਿੱਚ ਬੰਦਾ ਗੁੱਸੇ 'ਚ ਵੀ ਨਾ ਆਵੇ ਔਰ ਫੋਲ ਵੀ ਨਾ ਖੇਡੇ ਔਰ ਅਗਲੇ ਭਲਵਾਨ ਨੂੰ ਤੰਗ ਵੀ ਨਾ ਕਰੇ ਔਰ ਉਹਦੇ ਨਾਲ ਉਹਦੇ ਸੱਟ ਮਾਰਨ ਦੀ ਕੋਸ਼ਿਸ਼ ਵੀ ਨਾ ਕਰੇ। ਤਾਂ ਇਹੋ ਜਿਹੀ ਭਲਵਾਨੀ sikander shaikh ਲੜਦਾ ਵਧੀਆ ਸਾਫ਼ ਸੁਥਰੀ। ਔਰ ਜੱਸੇ ਪੱਟੀ ਦਾ ਕਿਆ ਕਹਿਣਾ, jassa patti ਬਹੁਤ ਹੀ ਸਾਫ਼ ਸੁਥਰਾ ਖਿਡਾਰੀ ਹੈ। ਸੋ ਇਹ ਰੋਸ਼ਨ ਭਲਵਾਨ ਵਧੀਆ ਭਲਵਾਨ ਹੈ, ਮੱਲ ਵਧੀਆ ਔਰ ਪਹਿਲੀ ਦੂਜੀ ਨੰਬਰ ਦੀਆਂ ਕੁਸ਼ਤੀਆਂ ਲੜਦਾ ਰਿਹਾ, ਪਰ ਸਿਕੰਦਰ ਇੱਕ ਚੋਟਿਲ ਬੰਦੇ ਦੀ ਵੀ ਇਹ ਸਾਹਮਣਾ ਚੰਗੀ ਤਰ੍ਹਾਂ ਨਹੀਂ ਕਰ ਪਾਇਆ। ਸੋ ਇੱਥੋਂ ਪਤਾ ਲੱਗਦਾ ਕਿ ਇਹ ਕਹਿੰਦੇ ਨੇ ਕਿ ਫਲ ਨੀਵਿਆਂ ਰੁੱਖਾਂ ਨੂੰ ਲੱਗਦਾ, ਸਿੰਬਲਾਂ ਤੂੰ ਮਾਨ ਨਾ ਕਰੀ, ਉਹ ਗੱਲਾਂ ਸੱਚੀਆਂ ਨੇ। ਇੰਨੀ ਲੰਬਾਈ ਚੌੜਾਈ ਵਧਾਉਣ ਦਾ ਕੋਈ ਫਾਇਦਾ ਨਹੀਂ। ਜੇ ਸਾਢੇ ਕੁ ਪੰਜ, ਪੰਜ ਫੁੱਟ ਸੱਤ ਕੁ ਇੰਚ ਦਾ ਬੰਦਾ ਛੇ ਫੁੱਟ ਤਿੰਨ ਇੰਚ ਦੇ ਐਡੇ ਤਕੜੇ ਮੱਲ ਦੀਆਂ ਗੁੱਡਨੀਆਂ ਲਵਾ ਦੇ, ਤਾਂ ਇਹ ਵੀ ਇੱਕ ਬਦਨਾਮੀ ਔਰ ਬੇਇੱਜ਼ਤੀ ਦਾ ਸੌਦਾ ਹੈ। ਸੋ ਅੱਗੇ ਇਹ ਇੱਕ ਮਿਹਨਤ ਹੈ, ਇਹ ਇੱਕ ਤਪੱਸਿਆ, ਜਿੰਨੇ ਜ਼ਿਆਦਾ ਕੀਤੀ ਹੋਊਗੀ, ਜਿੰਨੇ ਜ਼ਿਆਦਾ ਖੁਰਾਕਾਂ ਖਾਧੀਆਂ ਹੋਣਗੀਆਂ, ਵੜੇਵੇਂ ਖਾਣੀ ਫਿਰ ਐਵੇਂ ਨਿੱਤਰਦੀ ਆ ਉੱਥੇ ਮੈਦਾਨਾਂ ਦੇ ਵਿੱਚ। ਜਿੰਨੇ ਮਾਂ ਦਾ ਦੁੱਧ ਪੀਤਾ ਫਿਰ ਉਹੀ ਨਿੱਤਰਦਾ, ਜਣਾ ਖਣਾ ਨਹੀਂ। ਕੁਸ਼ਤੀ ਲੜਨ ਨੂੰ ਤਾਂ ਸਾਰਿਆਂ ਦਾ ਜੀਅ ਕਰਦਾ। ਸੋ ਦੋਸਤੋ ਇਹ ਕੁਸ਼ਤੀ ਦੇ ਵਿੱਚ ਤੁਸੀਂ ਜਿਹੜਾ ਰਿਐਕਸ਼ਨ ਦੇਖਿਆ, ਠੀਕ ਹੈ, ਕੁਸ਼ਤੀ ਵਧੀਆ ਹੋਈ ਫਿਰ ਵੀ, ਪਰ ਦਸ ਪਹਿਲੇ ਦਸ ਮਿੰਟ ਤੋਂ ਬਾਅਦ, ਪਹਿਲੇ ਦਸ ਮਿੰਟ ਰੋਸ਼ਨ ਵਧੀਆ ਲੜਿਆ, ਉਸ ਤੋਂ ਬਾਅਦ ਫਿਰ ਸਿਕੰਦਰ ਹੈਵੀ ਹੋ ਗਿਆ। ਸੋ ਰੋਸ਼ਨ ਹਾਰ ਗਿਆ। ਚਲੋ ਅੱਗੇ ਜਾ ਕੇ ਰੋਸ਼ਨ ਵੀ ਮੈਨੂੰ ਲੱਗਦਾ ਕਿ ਮੱਲ ਵਧੀਆ, ਪਰ ਥੋੜ੍ਹੀ ਜਿਹੀ ਉਹਦੀ ਟੈਕਨੀਕ ਵਿੱਚ ਖਰਾਬੀ ਹੈ। ਉਹ ਕੋਸ਼ਿਸ਼ ਨਹੀਂ ਕਰਦਾ, ਉਹ ਦਬਾਅ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦਾ, ਉਹ ਅਟੈਕ ਘੱਟ ਕਰਦਾ। ਜਿੰਨਾ ਬੰਦਾ ਅਟੈਕ ਅਟੈਕਿੰਗ ਖੇਡੇ ਇਸ ਖੇਡ ਦੇ ਵਿੱਚ ਉਨਾ ਹੀ ਕਾਮਯਾਬ ਹੁੰਦਾ। ਇਹਦੇ 'ਚ ਮਾੜਾ ਭਲਵਾਨ ਵੀ ਤਕੜੇ ਨੂੰ ਢਾਹ ਲੈਂਦਾ। ਇੱਕ ਅਟੈਕ ਕਰਕੇ ਇੱਕਦਮ ਦਾ ਮਾਰਨ ਦੀ ਗੱਲ ਹੁੰਦੀ ਹੈ, ਜ਼ਿਆਦਾ ਤਾਕਤ ਦੀ ਇਹਦੇ ਵਿੱਚ ਬਾਅਦ 'ਚ ਪਤਾ ਲੱਗਦਾ। ਸੋ ਇਹ ਭਲਵਾਨ ਜਾਣਦੇ ਨੇ ਇਹਨਾਂ ਨਾਲ ਕੀ ਬਣਿਆ। ਸੋ ਹਾਰ ਜਿੱਤ ਹੁੰਦੀ ਰਹਿੰਦੀ ਹੈ। ਦੋਸਤੋ ਵੀਡੀਓ ਚੰਗੀ ਲੱਗੀ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ ਔਰ ਚੈਨਲ ਕਰ ਲਿਓ ਸਬਸਕ੍ਰਾਈਬ ਤਾਂ ਕਿ ਨੈਕਸਟ ਵੀਡੀਓ ਆਪਣੀ ਸਭ ਤੋਂ ਪਹਿਲਾਂ ਪਹੁੰਚੇ ਤੁਹਾਡੇ ਮੋਬਾਈਲ ਵਿੱਚ। ਸਤਿ ਸ੍ਰੀ ਅਕਾਲ।